ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਸ਼ਨਦੀਪ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਤੇ ਇੱਕ ਮੱਝ ਤੇ ਇੱਕ ਝੋਟੀ ਤੁਹਾਨੂੰ ਆਨਸਰ ਦਿਖਾਵਾਂਗੇ। ਤੇ ਬਾਕੀ ਗੱਲਬਾਤ ਹੁਣ ਕਰਦੇ ਆ ਵੀ ਆਪਣੀਆਂ ਸੂਈਆਂ ਸਵਾਈਆਂ ਵਾ ਸਾਰੀਆਂ, ਆਪਣੀਆਂ ਚਵਾਈ ਕਰਕੇ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਜੀ ਰੋਸ਼ਨਦੀਪ ਸਿੰਘ ਨਾਂ ਜੀ ਆਪਣਾ, ਪਿੰਡ ਸੁਲਤਾਨਵਿੰਡ ਜੀ, ਪੱਤੀ ਮਰਸੂਲ ਦੀ ਜੀ ਘਰ ਜੀ ਆਪਣਾ।
ਠੀਕ ਹੈ ਜੀ।
ਹਾਂ, ਸ਼ਹੀਦਾਂ ਸਾਹਿਬ ਵੀ ਆਪਾਂ ਨੂੰ ਲਾਗੇ ਪੈਂਦਾ ਜੀ, ਗੋਲਡਨ ਗੇਟ ਵੀ ਲਾਗੇ ਪੈਂਦਾ ਜੀ ਆਪਾਂ ਨੂੰ, ਮਤਲਬ ਵੀ ਵਿਚਕਾਰ ਆਪਣਾ ਪਿੰਡ ਪੈਂਦਾ, ਸ਼ਹਿਰ ਦੇ ਬਿਲਕੁਲ ਨਾਲ।
ਤੇ ਅੱਜ ਸ਼ਹਿਰ ਦੇ ਬਿਲਕੁਲ ਨਾਲ ਹੀ ਹੈਗੇ। ਫੋਨ ਨੰਬਰ ਬੋਲ ਦਿਓ।
ਵੀ 7717211839 ਨੰਬਰ ਆਪਣਾ।
ਅੱਜ 4 ਟੋਟਲ?
ਹਾਂਜੀ, 4 ਜੀ।
ਠੀਕ ਹੈ। ਤੇ ਸ਼ੁਰੂਆਤ ਪਹਿਲਾਂ ਮੱਝ ਤੋਂ ਕਰ ਲਈਏ।
ਮੱਝ ਤੋਂ ਕਰ ਲਓ। ਹਾਂਜੀ।
ਮਗਰ ਕੀ ਜੀ ਇਹਦੇ?
ਕੱਟਾ।
ਮਗਰ ਇਹਦੇ ਕੱਟਾ ਆ, ਪਲਿਆ ਪਲੋਸਾ ਕੱਟਾ ਆ। ਚਲੋ ਇਹਦੇ ਮਗਰ ਕਿੰਨਾ ਦੁੱਧ ਇਹਦੇ ਕੋਲ?
ਹਾਂਜੀ। ਇਹਦੇ ਵਿੱਚ 7 ਕਿਲੋ ਨਹੀਂ ਜੇ ਕਹਿਣਾ ਆਪਾਂ, ਜਿਹੜਾ ਹੈਗਾ ਜੀ 6 ਕਿਲੋ ਦੁੱਧ ਠੰਡਾ ਹੈਗਾ ਜੀ, ਪੱਕਾ ਜਿਹੜਾ, ਮਤਲਬ ਵੀ ਧਾਰ ਨਾ ਮਾਰੇ ਕੋਈ, ਐਦਾਂ ਹੀ ਭਾਵੇਂ ਲੈ ਜੇ, 6 ਕਿਲੋ ਠੰਡਾ ਦੁੱਧ ਹੋਊ।
ਪੱਕਾ ਦੁੱਧ ਜਿਹੜਾ ਹੈਗਾ। ਅੱਛਾ, ਤੇ ਮਿਲਦੀ ਕੱਟੇ ਤੇ ਹੀ ਆ?
ਕੱਟੇ ਦੇ।
ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਸਾਂਭਣ ਵਾਲੀ ਆ ਮੱਝ ਵੀਰ ਜੀ, ਅਸੀਂ ਵੀ ਅੱਜ ਹੀ ਲਿਆਂਦੀ ਤੇ ਅੱਜ ਹੀ ਪਾਤੀ ਵੀਡੀਓ।
ਇੱਕ ਵਾਰੀ ਲੈ ਜਾਓ ਉਹਨੂੰ ਸਿੱਧੀ ਤੋਰ ਦਿਓ। ਠੀਕ ਹੈ ਜੀ। ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ। ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਇਹਦਾ ਵੀਰ ਜੀ ਕੋਈ 60 ਨਹੀਂ, ਕੋਈ 57 ਨਹੀਂ, 58 ਨਹੀਂ, 55,000 ਦੀ ਦੇ ਦਈਏ।
ਕਰ ਦਈਏ ਮਾਨਤਾ ਨਾਲ।
53,000 ਦੀ ਜੈਸ ਨੋ ਦੇ ਦਿਓ, 52 ਦੀ ਦੇ ਦਿਓ।
52 ਦੀ ਦੇ ਦਈਏ। ਠੀਕ ਹੈ। ਤੇ ਮਗਰ ਇਹ ਆ ਵੀ ਚਲੋ ਕੱਟਾ ਵੀ ਪਲਿਆ।
5 ਦਾ 5000 ਦਾ ਤੇ ਕੱਟਾ ਹੀ ਜੇ, ਸਮਝ ਲਓ ਕੱਟਾ ਫ੍ਰੀ ਨਾਲ
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਤੇ ਪਹਿਲਾਂ ਉਹ ਕੱਟੀ ਵਿਖਾ ਦਈਏ, ਫਿਰ ਹੀ ਗਾਵਾਂ ਵਿਖਾਉਣੇ।
ਆ ਕੱਟੀ ਵਿਖਾ।
ਇਹ ਬਣੀ ਗਾਂ ਹੱਲੇ ਕਿ ਨਹੀਂ?
ਨਹੀਂ ਵੀਰ ਜੀ,
ਅਜੇ ਬਣੀ ਨਹੀਂ ਹੈ ਹਨਾ। ਬਾਕੀ ਇਹ ਆ ਵੀ ਹੈ ਪੂਰੀਆਂ ਮੱਝਾਂ ਜਿੱਡੀ ਆ।
ਹਾਂ ਮੱਝਾਂ ਜਿੱਡੀ ਬਹਾਨੀ ਵਾਲੀਆਂ।
ਤੇ ਇਹ ਲੋਕਲ ਲਈ ਇੱਥੋਂ ਕਿ ਡੇਅਰੀ ਚੋਂ ਲਈ ਜੀ?
ਲੋਕਲ ਹੁਣੇ ਲਈ ਤੇ ਮੈਂ ਕਿਹਾ ਚਲੋ ਪਾ ਦਿੰਨੇ, 2 ਨੰਬਰ ਵਾਲੇ ਕਰਨ ਲੱਗੇ ਸੀ।
ਅੱਛਾ ਅੱਛਾ,
ਆਪਾਂ ਤੁਹਾਨੂੰ ਪਤਾ ਹੁਣ ਇੱਕ ਅੱਧੀ ਪਾ ਹੀ ਲਈਦੀ, ਚਲੋ ਕਿਤੇ ਤੇ ਸੇਵਾ ਦਾ ਫਲ ਮਿਲੂਗਾ।
ਠੀਕ ਆ। ਇਹ ਆ ਵੀ ਚਲੋ ਕਿਤੇ ਜਾਨ ਬਾਜੇ ਤੇ ਗਾਂ ਬਣ ਜੂਗੀ।
ਹਾਂ, ਜਾਨ ਬਾਜੇ ਵਧੀਆ। ਹਾਂ,
ਤੋਰੋ ਹਾਂ ਇੱਕ ਵਾਰੀ। ਦੰਦੋਂ ਪਤਾ ਕਿਸ ਤਰ੍ਹਾਂ ਇਹ?
ਜਵਾਨ ਹੀ ਹੋਣੀ ਇਹ ਵੀਰ ਜੀ, ਜਾਂ ਨਾਲੋਂ ਚੋਗੀ ਹੋਊ।
ਅੱਛਾ ਜੀ।
ਆ ਚੰਗੀ ਦੀ ਉਹਦੀ ਹੁੰਦੀ ਹਾਂ ਇਹ ਵੀ ਲਊਗਾ।
ਤਰ੍ਹਾਂ ਕਹਿੰਦੇ ਵੀ ਚੰਗੀ ਮੱਝ ਦੀ ਆ, ਪਰ ਦੰਦ ਵੇਖੇ ਨਹੀਂ।
ਵੇਖਾ ਦਿੰਨੇ, ਉਦਾਂ ਹੀ ਵੀ ਨਹੀਂ ਵੇਖਿਆ ਐਵੇਂ ਕਿ ਉਹਦੇ ਖੜਨ ਲੱਗੇ ਟੈਂਪੂ 'ਚ ਲੱਦ ਗਏ ਤੇ ਜਵਾਨ ਹੀ ਜੇ।
ਅੱਛਾ, ਟੈਂਪੋ 'ਚ ਲੱਦ ਕੇ ਕਹਿੰਦੇ ਖੜਨ ਲੱਗੇ ਸੀ ਤੇ ਪਰ ਜਿਹੜੀ ਉੱਥੋਂ ਹੀ ਛਡਾਈ ਆ।
ਬਾਕੀ ਇਹ ਆ ਵੀ ਚਲੋ ਜੇ ਜਾਨ ਬਚ ਜੇ ਤੇ ਉਸ ਤਰ੍ਹਾਂ ਇਹ ਆ ਵੀ ਚਲੋ ਕੱਦ ਵਜਨ ਜਿਹੜਾ ਮੱਝਾਂ ਵਰਗਾ ਹੀ ਆ। ਕਿੰਨਾ ਫਿਰ ਵੀਰ ਜੀ ਕੱਟੀ ਦਾ ਮੁੱਲ?
ਇਹ ਵੀਰ ਜੀ ਜਿਹੜੀ ਦੇਣੀ ਆਪਾਂ ਜੈਸ ਨੂੰ 32,000 ਦੀ।
ਅੱਛਾ, 32,000 ਦੀ ਦੇ ਦੇਣੀ ਆ।
ਹਾਂਜੀ, ਆ ਮਾਨਤਨ ਕਰ।
ਬਾਕੀ ਚਲੋ ਮੌਕੇ ਤੇ ਮਾਨਤਾਨ ਹੋ ਜਾਊਗਾ ਥੋੜਾ ਜਿਹਾ, ਹਨਾ।
ਹਾਂਜੀ,
ਠੀਕ ਹੈ ਜੀ। ਤੇ ਹੁਣ ਆ ਜਿਹੜੀ ਗਾਂ ਜੇ,
ਇਹਦਾ ਵੀਰ ਜੀ 14 ਕਿਲੋ ਦੁੱਧ ਜਿਹੜਾ ਠੰਡਾ ਤਿਆਰ ਜੀ।
ਅੱਛਾ, ਤਿਆਰ ਜਿਹੜਾ 14 ਲੀਟਰ।
ਹਾਂਜੀ ਹਾਂਜੀ।
ਕਿੰਨੇ ਚਿਰ ਦੀ ਸੂਈ ਆ?
ਇਹ ਵੀਰ ਜੀ ਹਫਤੇ ਦੀ।
ਹਫਤੇ ਦੀ ਸੂਈ ਆ।
ਹਾਂਜੀ, ਦੁੱਧ ਤੇ ਆ ਗਈ ਹੁਣ ਗਾਂ, ਤੇ ਦੁੱਧ ਵਧੂਗੀ।
ਤੇ ਕਿੰਨਾ ਕੁ ਦੁੱਧ ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ 17-18 ਕਿਲੋ ਚਵਾਜੂ ਗਰਮੀ ਦਾ ਕਰ ਕੁਰ ਕੇ, ਜੇ ਤੁਹਾਨੂੰ ਪਤਾ 2-3 ਮਹੀਨੇ ਗਰਮੀ ਪੈਣੀ।
ਤੇ ਹੁਣ ਤਰ੍ਹਾਂ 14 ਲੀਟਰ ਤਿਆਰ ਬਿਲਕੁਲ।
ਹੁਣ ਤਿਆਰ ਹੀ ਬਿਲਕੁਲ।
ਤੇ ਮਗਰ ਇਹਦੇ ਵੱਛੀ ਆ, ਹਨਾ। ਆਹ ਵੱਛੀ ਆ, ਸੋਹਣੀ ਵੱਛੀ ਆ ਮਗਰ, ਤੇ ਨਾੜੋ ਵੀ ਜਿਹੜਾ ਨਾਲ ਹੀ ਆ।
ਮੱਛੀ ਨਾੜੂ ਦੇ।
ਨਾੜੂਏ ਨਾਲ ਹੀ ਤੋੜਦੇ ਮਰੀ ਦੇ।
ਠੀਕ ਹੈ ਜੀ।
ਥਣ ਥੁਣ ਬਹੁਤ ਚੰਗਾ ਲੱਗਾ, ਪੋਲੀ ਬੜੀ ਜੇ।
ਤੇ ਆ ਥਾਣੇ ਦੇ ਬਾਕੀ ਥਾਣੇ ਵੀ ਚੰਗਾ ਲੱਗਾ ਵਾ। ਬਾਕੀ ਰੰਗ ਰੂਪ ਦੀ ਸੋਹਣੀ ਆ।
ਇਹ ਨਾ ਵੱਛੀ ਕਰਕੇ ਤੁਰਦੀ ਨਹੀਂ ਜੇ। ਮੋੜ ਲਿਆ,
ਲੈ ਜਾ ਕਰੀ ਉਹਨੂੰ ਸਿੱਧੀ ਲੈ ਜਾ।
ਸਿੱਧੀ ਲੈ।
ਬਾਕੀ ਇਹ ਆ ਵੀ ਰੰਗ ਰੂਪ ਦੀ ਚੰਗੀ ਆ।
ਹਾਂਜੀ, ਸੂ ਸਵਾ ਚਾਹੀਏ ਇਹਨਾਂ ਨੇ।
ਲੈ ਜਾ, ਬੰਦ ਹੋ ਜਾ। ਇੱਕ ਵਾਰੀ ਇਹ ਚਿਹਰਾ ਵੀ ਦਿਖਾ ਦਈਏ ਇਹਦਾ। ਹਾਂ, ਦੇਖ ਸਕਦੇ ਜੀ। ਚਲੋ ਬੰਦ। ਇਹਦਾ ਫਿਰ ਵੀਰ ਜੀ ਮੁੱਲ
ਇਹ ਵੀਰ ਜੀ ਕੋਈ 60 ਨਹੀਂ, ਕੋਈ 65 ਨਹੀਂ, 55,000 ਦੀ ਦੇ ਦਈਏ।
ਹੋਰ ਕਰ ਦਈਏ ਮਾਨਤਾਨ, 52 ਦੀ ਦੇ ਦਈਏ।
53 ਦੀ ਦੇ ਦਾਂਗੇ। 52 ਦੀ ਹੁਣ ਛੋਟ ਹੀ ਹੋਣੀ ਜੀ
ਠੀਕ ਹੈ। ਬਾਕੀ ਤਾਜੀ ਸੂਈ ਆ, 14 ਲੀਟਰ ਦੁੱਧ ਮੌਕੇ ਤੇ ਤਿਆਰ ਆ।
ਅੱਜ। ਹਾਂਜੀ, ਬਾਕੀ ਠੰਡੀ ਸੀਲ ਜੇ।
ਮਗਰ ਵੀ ਇਹਦੇ ਵੱਛੀ ਆ ਤੇ ਕੋਈ 18 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਰੀ ਜਾਊਗੀ।
ਹਾਂਜੀ, ਚਵਾਜੂ।
ਤੇ ਹੈ ਠੰਡੀ ਧੀਰੀ ਆ ਤੇ ਰੰਗ ਰੂਪ ਦੀ ਵੀ ਜਿਹੜੀ ਚੰਗੀ ਆ। ਬਾਕੀ ਇਹਨੇ ਗਾਂ ਸਾਰਾ ਸਿਆਲ ਵੀ ਦੁੱਧ ਕੱਢਣਾ ਆ ਤੇ ਗਾੜੀ ਵੱਛੀ ਵੀ ਤਿਆਰ ਕਰਨ ਵਾਲੀ ਆ। ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ ਤੇ ਮਗਰ ਵੱਛੀ ਵੀ ਚੰਗੀ ਆ। ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਆ ਗਈ ਇੱਕ।
ਹਾਂਜੀ, ਉਹ ਵੱਛਾ ਜੀ ਇਹਦੇ ਮਗਰ
ਇਹਦਾ ਬੱਚਾ ਉਹ ਬੈਠਾ ਜੇ, ਆਹ ਬੱਚਾ ਜੇ ਇਹਦਾ। ਚਲੋ ਕੋਈ ਨਹੀਂ, ਰਹਿਣ ਦੋ ਬੈਠੇ ਨੂੰ।
ਪੱਠੇ ਪੁੱਠੇ ਖਾਂਦਾ, ਇਹ ਮਹੀਨਾ ਕੁ ਹੋ ਗਿਆ ਇਹਨੂੰ ਸੂਈ।
ਤੇ ਆਹ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਇਹਦੇ ਕੋਲ ਕਿੰਨਾ ਤਿਆਰ ਜੇ ਦੁੱਧ
ਇਹਦੇ ਤੋਂ ਵਿੱਚ 12 ਲੀਟਰ ਠੰਡਾ ਦੁੱਧ ਤਿਆਰ ਤਿਆਰ।
ਤਿਆਰ ਜਿਹੜਾ? ਤੋਰੋ ਫਿਰ ਇਹਨੂੰ। 12 ਲੀਟਰ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਵੀ ਹੈਗਾ। ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਆ।
ਆਜੋ ਲੈ ਆਓ ਜੀ। ਕਰੀਏ ਹਵਾਨਾ ਇਹਦਾ ਫਿਰ ਤੋਂ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਰੱਖਦੀ ਆ। ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਚੰਗੀ ਹੈ। ਆ ਛੇੜਿਓ ਥੋੜਾ, ਹਵਾਨਾ ਦਿਖਾ ਦਈਏ ਤਾਂ ਮਗਰ।
ਦੂਜੇ ਸੂਏ ਸੂਈ ਹੈ।
ਆ ਦੇਖ ਸਕਦੇ ਜੀ। ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਇਹ ਵੀਰ ਜੀ ਹਾਂ ਨਾ ਕੋਈ 40 ਨਹੀਂ, ਕੋਈ 45 ਨਹੀਂ, 35,000 ਦੀ ਦੇ।
ਅੱਛਾ, 35,000 ਦੀ।
ਹਾਂਜੀ, ਚੋਂ ਛੋੜ ਹੀ 200 ਰੁਪਏ ਦਾ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ, ਉਹ ਮਾਨਤਾਨ ਥੋੜਾ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਾਕੀ ਵੀਰ ਜੀ ਇੱਥੇ ਆਣ ਕੇ ਤਸੱਲੀ ਆਪਣੀ ਕਰਕੇ ਖੜੋ।
ਤੇ ਬਾਕੀ ਤਸੱਲੀ ਕਰਕੇ ਖੜੋ ਹਨਾ।
ਹਾਂਜੀ।
ਜੋ ਵੀ ਆ ਇੱਥੇ ਆਪਣਾ ਵੇਸ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।